ਦੋਸਤੋ, ਸਵਾਗਤ ਹੈ ਤੁਹਾਡਾ ਪੋਲੀਟੀਕਲ ਸਾਇੰਸ ਦੇ ਅਗਲੇ ਚੈਪਟਰ 'ਚ, ਜਿਸ ਦਾ ਨਾਮ ਹੈ ਨੌਕਰਸ਼ਾਹੀ। ਇੰਗਲਿਸ਼ 'ਚ ਇਸ ਨੂੰ bureaucracy ਕਹਿੰਦੇ ਹਨ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਬਹੁ ਵਿਕਲਪੀ ਪ੍ਰਸ਼ਨ ਨਾਲ। ਪਹਿਲਾ ਪ੍ਰਸ਼ਨ ਹੈ, ਅਸੈਨਿਕ ਸੇਵਾ ਪੇਸ਼ਾਵਰ ਅਧਿਕਾਰੀਆਂ ਦਾ ਸਥਾਈ ਤਨਖਾਹਦਾਰ ਅਤੇ ਨਿਪੁੰਨ ਵਰਗ ਹੁੰਦਾ ਹੈ, ਇਹ ਕਥਨ ਕਿਸ ਦਾ ਹੈ? ਤੇ ਇਹ ਕਥਨ ਹੈ, ਪਹਿਲਾ ਆਪਸ਼ਨ ਹੈ ਹਰਮਨ ਫਾਈਨਰ ਦਾ, Max Weber father of bureaucracy ਹਨ, ਡਾਕਟਰ ਗਾਰਨਰ ਇੱਕ ਪੋਲੀਟੀਕਲ ਸਾਇੰਟਿਸਟ ਹਨ, ਉਹਨਾਂ ਦਾ ਇਹ ਡੈਫੀਨੇਸ਼ਨ ਨਹੀਂ ਹੈ। ਵਿਲੋਬੀ ਦਾ ਡੈਫੀਨੇਸ਼ਨ ਹੈ ਔਰ ਬਹੁਤ ਵੱਡਾ ਡੈਫੀਨੇਸ਼ਨ ਹੈ। ਉਹ ਕਹਿੰਦੇ ਹਨ ਕਿ ਵਿਸ਼ਾਲ ਰੂਪ ਵਿੱਚ ਇਹ ਸ਼ਬਦ ਕਰਮਚਾਰੀ ਵਰਗ ਦੇ ਉਸ ਸਮੂਹ ਲਈ ਵਰਤਿਆ ਜਾਂਦਾ ਹੈ ਜਿਸ ਵਿੱਚ ਕਰਮਚਾਰੀਆਂ ਦਾ ਸੈਕਸ਼ਨ, ਡਿਵੀਜ਼ਨਾਂ, ਦਫ਼ਤਰਾਂ ਅਤੇ ਮਹਿਕਮੇ ਆਦਿ ਵਿੱਚ ਵਰਗੀਕਰਨ ਕੀਤਾ ਜਾਂਦਾ ਹੈ। ਸੀਮਿਤ ਰੂਪ ਵਿੱਚ ਇਸ ਦਾ ਭਾਵ ਹੈ ਜਨਤਕ ਸੇਵਕਾਂ ਦੇ ਉਸ ਸਮੂਹ ਤੋਂ ਹੈ ਜੋ ਤਰਤੀਬਵਾਰ ਸੰਗਠਿਤ ਹੈ ਅਤੇ ਪ੍ਰਭਾਵਸ਼ਾਲੀ ਸਰਵਜਨਕ ਕੰਟਰੋਲ ਤੇ ਤੋਂ ਮੁਕਤ ਹੁੰਦਾ ਹੈ। ਤੇ ਇਹ ਹੈ, ਇਹ ਵਿਲੋਬੀ ਦਾ ਸੀ ਜੋ ਮੈਂ ਹੁਣੇ ਪੜ੍ਹ ਕੇ ਤੁਹਾਨੂੰ ਸੁਣਾਇਆ, ਤੇ ਇਹ ਵੀ ਨਹੀਂ ਹੈ। ਫਿਰ ਆਨਸਰ ਆਪਣਾ ਇਹ ਹੈ ਇਸ ਦਾ। ਇਹ ਕਥਨ ਹਰਮਨ ਫਾਈਨਰ ਦਾ ਹੈ, ਆਪਸ਼ਨ ਏ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਤਕਨੀਕੀ ਪੱਖ ਤੋਂ ਸਿੱਖਿਅਤ ਵਿਅਕਤੀਗਤ ਵਿਅਕਤੀਆਂ ਦਾ ਇੱਕ ਪੇਸ਼ਾਵਰ ਵਰਗ ਹੈ ਜਿਹੜੇ ਤਰਤੀਬਵਾਰ ਸੰਗਠਿਤ ਹਨ ਅਤੇ ਨਿਰਪੱਖ ਰੂਪ ਵਿੱਚ ਰਾਜ ਦੀ ਸੇਵਾ ਕਰਦੇ ਹਨ। ਇਹ ਕਥਨ ਕਿਸ ਦਾ ਹੈ? ਇਹ ਕਥਨ ਹਰਮਨ ਫਾਈਨਰ ਦਾ ਹੈ ਜਾਂ ਫਿਰ ਹਰਮਨ ਫਾਈਨਰ ਆਪਸ਼ਨ 'ਚ ਨਹੀਂ ਹੈ, ਡਾਕਟਰ ਗਾਰਨਰ ਦਾ ਹੈ, ਵਿਲੋਬੀ ਦਾ ਹੈ, ਦੋ ਵਾਰ ਡਾਕਟਰ ਗਾਰਨਰ ਆ ਗਿਆ ਹੈ, ਜਾਂ ਪੌਲ ਐਪਲਬਾਈ ਦਾ ਹੈ। ਤੇ ਪੌਲ ਐਪਲਬਾਈ ਦਾ ਡੈਫੀਨੇਸ਼ਨ ਆਪਾਂ ਪੜ੍ਹਦੇ ਹਾਂ। ਪੌਲ ਐਪਲਬਾਈ ਕਹਿੰਦੇ ਹਨ ਕਿ ਇਹ ਤਨਖਾਹ ਤਕਨੀਕੀ ਪੱਖ ਤੋਂ ਸਿੱਖਿਅਤ, ਨੌਕਰਸ਼ਾਹੀ ਤਕਨੀਕੀ ਪੱਖ ਤੋਂ ਸਿੱਖਿਅਤ ਵਿਅਕਤੀਆਂ ਦਾ ਪੇਸ਼ਾਵਰ ਵਰਗ ਹੈ ਜਿਹੜੇ ਤਰਤੀਬਵਾਰ ਸੰਗਠਿਤ ਹੁੰਦੇ ਹਨ ਅਤੇ ਨਿਰ ਨਿਰਪੱਖ ਰੂਪ ਨਾਲ ਰਾਜ ਦੀ ਸੇਵਾ ਕਰਦੇ ਹਨ, ਨਿਰਪੱਖ ਰੂਪ ਵਿੱਚ ਰਾਜ ਦੀ ਸੇਵਾ ਕਰਦੇ ਹਨ। ਤੇ ਇਹ ਡੈਫੀਨੇਸ਼ਨ ਮੈਂ ਪੜ੍ਹਿਆ ਹੁਣੇ, ਤੇ ਇਹ ਡੈਫੀਨੇਸ਼ਨ ਫਿਰ ਪੌਲ ਐਪਲਬਾਈ ਦਾ ਹੈ, ਆਪਸ਼ਨ ਸੀ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਦਾ ਦੂਜਾ ਨਾਂ ਕੀ ਹੈ? ਵਿਧਾਨ ਪਾਲਿਕਾ ਨਹੀਂ, ਸੰਚਾਰ ਦਾ ਸਾਧਨ ਨਹੀਂ, ਨਿਆਂਪਾਲਿਕਾ ਨਹੀਂ। ਇਹ ਆਪਸ਼ਨ ਸੀ ਹੈ ਅਸੈਨਿਕ ਸੇਵਾਵਾਂ। ਅਗਲਾ ਪ੍ਰਸ਼ਨ ਹੈ, ਬਿਊਰੋ ਸ਼ਬਦ ਕਿਸ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਹੈ? ਅੰਗਰੇਜ਼ੀ ਭਾਸ਼ਾ ਦੇ ਸ਼ਬਦ ਤੋਂ ਨਹੀਂ, ਇਟਲੀ ਭਾਸ਼ਾ ਦੇ ਸ਼ਬਦ ਤੋਂ ਨਹੀਂ, ਯੂਨਾਨੀ ਭਾਸ਼ਾ ਦੇ ਸ਼ਬਦ ਤੋਂ ਨਹੀਂ, ਫ੍ਰੈਂਚ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਹੈ। ਸਹੀ ਆਨਸਰ ਹੈ। ਅਗਲਾ ਪ੍ਰਸ਼ਨ ਹੈ, ਬਿਊਰੋ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਸ਼ਾਸਨ ਨਹੀਂ, ਮੰਤਰੀ ਨਹੀਂ, ਅਧਿਕਾਰੀ ਵਰਗ ਨਹੀਂ, ਲਿਖਣ ਵਾਲਾ ਡੈਸਕ। ਇਹਦਾ ਆਨਸਰ ਹੈ ਪੰਜਵੇਂ ਦਾ ਬੀ।
ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਤੱਤਾਂ ਵਿੱਚ ਕਿਹੜਾ ਤੱਤ ਨੌਕਰਸ਼ਾਹੀ ਦਾ ਨਹੀਂ ਹੈ? ਪੇਸ਼ਾਵਰ ਵਰਗ ਇਹ ਹੈ, ਗੁਮਨਾਮੀ ਇਹ ਵੀ ਹੈ, ਅਸਥਾਈ ਕਾਰਜਕਾਲ ਨਹੀਂ, ਇਹ ਨਹੀਂ ਹੈ, ਪੱਖਪਾਤ ਰਹਿਤ ਇਹ ਹੈ। ਤੇ ਇਹਦਾ ਆਨਸਰ ਆਪਣਾ ਸੀ, ਛੇਵੇਂ ਦਾ ਆਨਸਰ ਹੈ ਸੀ। ਨੈਕਸਟ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਨੌਕਰਸ਼ਾਹੀ ਦੀ ਵਿਸ਼ੇਸ਼ਤਾ ਹੈ? ਯਾਨੀ ਕਿ ਤਿੰਨ ਨਹੀਂ ਹੈ, ਇੱਕ ਹੈ। ਪੇਸ਼ੇਵਰ ਅਤੇ ਨਿਪੁੰਨ ਵਰਗ, ਇਹ ਵਿਸ਼ੇਸ਼ਤਾ ਹੈ। ਅਹੁਦਿਆਂ ਦੀ ਤਰਤੀਬ, ਇਹ ਵੀ ਵਿਸ਼ੇਸ਼ਤਾ ਹੈ। ਸਥਾਈ ਕਾਰਜਕਾਲ, ਇਹ ਵੀ ਵਿਸ਼ੇਸ਼ਤਾ। ਉਪਰੋਕਤ ਸਾਰੇ, ਯਾਨੀ ਕਿ ਇਹਦਾ ਆਨਸਰ ਹੋਏਗਾ ਡੀ, ਉਪਰੋਕਤ ਸਾਰੇ। ਪ੍ਰਸ਼ਨ ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਨੌਕਰਸ਼ਾਹੀ ਦੀ ਵਿਸ਼ੇਸ਼ਤਾ ਨਹੀਂ ਹੈ? ਯਾਨੀ ਕਿ ਕੋਈ ਇੱਕ ਨਹੀਂ ਹੋਏਗਾ, ਤਿੰਨ ਹੋਣਗੇ। ਨਿਸ਼ਚਿਤ ਮਿਆਦ ਹੁੰਦੀ ਹੈ ਇਹਨਾਂ ਦੀ, ਸਹੀ ਹੈ। ਪੇਸ਼ੇਵਰ ਅਤੇ ਨਿਪੁੰਨ ਵਰਗ ਹੈ, ਠੀਕ ਹੈ। ਰਾਜਨੀਤਿਕ ਆਧਾਰ ਤੇ ਭਰਤੀ, ਇਹ ਗਲਤ ਹੈ। ਅਹੁਦਿਆਂ ਦੀ ਤਰਤੀਬ ਹੁੰਦੀ ਹੈ। ਤੇ ਇਹਦਾ ਆਨਸਰ ਵੀ ਸੀ, ਅੱਠਵੇਂ ਦਾ ਆਨਸਰ ਹੈ C। Moving to the next question, ਹੇਠ ਲਿਖਿਆਂ ਵਿੱਚੋਂ ਕਿਹੜਾ ਨੌਕਰਸ਼ਾਹੀ ਦਾ ਕਾਰਜ ਹੈ? ਕਾਨੂੰਨ ਬਣਾਉਣਾ, ਕਾਨੂੰਨ ਬਣਾਉਣਾ ਨੌਕਰਸ਼ਾਹੀ ਦਾ ਕੰਮ ਨਹੀਂ ਹੈ, ਇਹ ਵਿਧਾਨ ਪਾਲਿਕਾ ਦਾ ਕੰਮ ਹੈ। ਰਾਜ ਦੀਆਂ ਸਰਹੱਦਾਂ ਦੀ ਰਾਖੀ ਕਰਨਾ, ਇਹ ਵੀ ਕੰਮ ਨਹੀਂ ਹੈ, ਇਹ ਆਰਮੀ ਦਾ ਕੰਮ ਹੈ। ਬਜਟ ਪਾਸ ਕਰਨਾ, ਇਹ ਵੀ ਕੰਮ ਨਹੀਂ ਹੈ, ਠੀਕ ਹੈ। ਬਜਟ ਪਾਸ ਕਰਦੀ ਹੈ ਵਿਧਾਨ ਪਾਲਿਕਾ, ਕਾਰਜਪਾਲਿਕਾ ਇਸ ਨੂੰ ਪੇਸ਼ ਕਰਦੀ ਹੈ ਉੱਥੇ। ਤੇ ਰਾਜ ਪ੍ਰਬੰਧ ਚਲਾਉਣਾ, ਯੈਸ, ਇਹ ਕੰਮ ਹੈ। ਨੌਵੇਂ ਦਾ ਡੀ ਆਨਸਰ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਨੌਕਰਸ਼ਾਹੀ ਦਾ ਕਾਰਜ ਨਹੀਂ ਹੈ? ਨੀਤੀਆਂ ਨੂੰ ਲਾਗੂ ਕਰਨਾ, ਇਹ ਨੌਕਰਸ਼ਾਹੀ ਦਾ ਕਾਰਜ ਹੈ। ਲੋਕਾਂ ਦੀਆਂ ਸ਼ਿਕਾਇਤਾਂ ਸੁਣਨਾ ਅਤੇ ਦੂਰ ਕਰਨਾ, ਇਹ ਵੀ ਨੌਕਰਸ਼ਾਹੀ ਦਾ ਕੰਮ ਹੈ। ਕਾਨੂੰਨ ਸਾਜ਼ੀ ਕਰਨਾ, ਇਹ ਕੰਮ ਨਹੀਂ ਹੈ। ਮੰਤਰੀ ਨੂੰ ਸਲਾਹ ਮਸ਼ਵਰਾ ਦੇਣਾ, ਇਹ ਵੀ ਕੰਮ ਹੈ। ਦਸਵੇਂ ਦਾ ਆਨਸਰ ਹੈ ਸੀ। ਗਿਆਰਵਾਂ, ਅਸੈਨਿਕ ਅਧਿਕਾਰੀਆਂ ਦੀ ਭਰਤੀ ਲਈ ਪ੍ਰੀਖਿਆਵਾਂ ਹੋ ਸਕਦੀਆਂ ਹਨ। ਇਹਦਾ ਆਨਸਰ ਹੈ, ਕਿਹੜੀ ਪ੍ਰੀਖਿਆ? ਲਿਖਤੀ ਪ੍ਰੀਖਿਆ ਹੋ ਸਕਦੀ ਹੈ, ਮੌਖਿਕ ਪ੍ਰੀਖਿਆ ਵੀ ਹੋ ਸਕਦੀ ਹੈ, ਯੋਗਤਾ ਪ੍ਰਦਰਸ਼ਨ ਕਰਨਾ ਪੈ ਸਕਦਾ ਹੈ, ਯਾਨੀ ਕਿ ਉਪਰੋਕਤ ਸਾਰੇ ਇਹਦਾ ਆਨਸਰ ਹੈ। ਆਨਸਰ ਡੀ ਹੈ ਇਹਦਾ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਸਰਵ ਭਾਰਤੀ ਅਤੇ ਕੇਂਦਰੀ ਸੇਵਾਵਾਂ ਲਈ ਯੋਗ ਉਮੀਦਵਾਰ ਛਾਂਟਣ ਦਾ ਕਾਰਜ ਹੇਠ ਲਿਖੇ ਕਿਸ ਆਯੋਗ ਰਾਹੀਂ ਕੀਤਾ ਜਾਂਦਾ ਹੈ? ਰਾਜ ਲੋਕ ਸੇਵਾ ਆਯੋਗ। ਹੁਣ ਦੇਖ ਲਓ, ਸਰਵ ਭਾਰਤੀ ਤੇ ਕੇਂਦਰੀ ਸੇਵਾ ਦੀ ਗੱਲ ਕਰਤੀ ਹੈ ਤੇ ਰਾਜ ਸੇਵਾ ਆਯੋਗ ਇਹ ਰਾਜ ਦੇ ਲਈ ਕਰਦੀ ਹੈ, ਇਹਦਾ ਮਤਲਬ ਆਪਸ਼ਨ ਇਹ ਨਹੀਂ ਹੈ। ਸੰਘੀ ਲੇਖ ਲੋਕ ਸੇਵਾ ਆਯੋਗ, ਇਹ ਸਹੀ ਹੈ। ਵਿਭਾਗੀ ਚੋਣ ਕਮੇਟੀਆਂ, ਇਹ ਵੀ ਨਹੀਂ ਹੈ, ਰਾਜ ਸੇਵਾ ਬੋਰਡ ਵੀ ਨਹੀਂ ਹੈ, ਤੇ ਬੀ ਇਸ ਦਾ ਆਨਸਰ ਹੈ ਬੀ। ਨੈਕਸਟ ਕੁਐਸਚਨ ਹੈ, ਹੇਠ ਲਿਖੀਆਂ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਰਾਜਨੀਤਿਕ ਕਾਰਜਪਾਲਿਕਾ ਦੀ ਵਿਸ਼ੇਸ਼ਤਾ ਨਹੀਂ ਹੈ? ਰਾਜਨੀਤਿਕ ਕਾਰਜਪਾਲਿਕਾ, ਰਾਈਟ, ਨਿਰਪੱਖ ਦ੍ਰਿਸ਼ਟੀਕੋਣ। ਰਾਜਨੀਤਿਕ ਕਾਰਜਪਾਲਿਕਾ ਨਿਰਪੱਖ ਦ੍ਰਿਸ਼ਟੀਕੋਣ ਨਹੀਂ ਰੱਖਦੀ ਹੈ। ਇਹਨਾਂ ਦਾ ਆਧਾਰ ਰਾਜਨੀਤਿਕ ਹੁੰਦਾ ਹੈ, ਰਾਜਨੀਤਿਕ ਰੂਪਤਾ ਹੁੰਦੀ, ਅਨਿਸ਼ਚਿਤ ਕਾਰਜਕਾਲ ਹੁੰਦਾ। ਸਹੀ ਹੈ, ਤਾਂ ਆਨਸਰ ਇਸ ਦਾ ਇਹ ਹੈ। ਇਹ ਨਿਰਪੱਖ ਨਹੀਂ ਹੁੰਦੇ ਨੇ। ਰਾਜਨੀਤਿਕ ਕਾਰਜਪਾਲਿਕਾ ਜਿਹੜੀ ਹੈ ਨਿਰਪੱਖ ਨਹੀਂ ਹੁੰਦੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਨੌਕਰਸ਼ਾਹੀ ਦਾ ਗੁਣ ਨਹੀਂ ਹੈ? ਕਿੱਤੇ ਵਿੱਚ ਨਿਪੁੰਨਤਾ ਇਹ ਗੁਣ ਹੈ, ਰਾਜਨੀਤਿਕ ਨਿਰਪੱਖਤਾ ਇਹ ਵੀ ਗੁਣ ਹੈ, ਯੋਗਤਾ ਇਹ ਵੀ ਗੁਣ ਹੈ, ਲੋਕਾਂ ਤੋਂ ਦੂਰੀ ਇਹ ਗੁਣ ਨਹੀਂ ਹੈ। ਤਾਂ ਆਨਸਰ ਆਪਣਾ ਡੀ ਹੈ ਇਸ ਦਾ। ਪੰਦਰਵੇਂ ਦਾ ਆਨਸਰ ਹੈ ਡੀ। ਇਹ ਸੀ ਮਲਟੀਪਲ ਚੁਆਇਸ ਕੁਐਸਚਨਸ। ਚਲੋ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ ਕਰਦੇ ਹੁਣ। ਨੌਕਰਸ਼ਾਹੀ ਸ਼ਬਦ ਕਿਸ ਭਾਸ਼ਾ ਤੋਂ ਲਈ ਗਈ ਹੈ? ਤਾਂ ਪੰਜਾਬੀ ਦਾ, ਅੱਛਾ, ਇਹ ਫ੍ਰੈਂਚ ਭਾਸ਼ਾ ਤੋਂ ਲਈ ਗਈ ਹੈ। ਨੌਕਰਸ਼ਾਹੀ ਸ਼ਬਦ ਕਿਸ ਸ਼ਬਦ ਦਾ ਪੰਜਾਬੀ ਅਨੁਵਾਦ ਹੈ? ਇਹ ਹੈ bureaucracy ਸ਼ਬਦ ਦਾ। ਨੌਕਰਸ਼ਾਹੀ ਦਾ ਦੂਜਾ ਨਾਂ ਕੀ ਹੈ? ਅਸੈਨਿਕ ਸੇਵਾਵਾਂ। ਸਿੱਧੀ ਭਰਤੀ ਅਧੀਨ ਉਮੀਦਵਾਰਾਂ ਨੂੰ ਕਿਸ ਆਧਾਰ ਤੇ ਨਿਯੁਕਤ ਕੀਤਾ ਜਾਂਦਾ ਹੈ? ਖੁੱਲ੍ਹੀ ਪ੍ਰਤੀਯੋਗਿਤਾ ਦੇ ਆਧਾਰ ਤੇ। ਅਗਲਾ ਪ੍ਰਸ਼ਨ ਹੈ, ਸਿੱਧੀ ਜਾਂ ਬਾਹਰੀ ਭਰਤੀ ਦਾ ਕੋਈ ਇੱਕ ਗੁਣ ਲਿਖੋ। ਇਹ ਲੋਕਤੰਤਰੀ ਹੁੰਦਾ ਹੈ, ਸਭ ਲਈ ਓਪਨ ਹੁੰਦਾ ਹੈ। ਸਿੱਧੀ ਸਿੱਧੀ ਜਾਂ ਬਾਹਰੀ ਭਰਤੀ ਦਾ ਕੋਈ ਇੱਕ ਔਗੁਣ ਲਿਖੋ। ਟ੍ਰੇਨਿੰਗ ਤੇ ਖਰਚੇ ਆਉਂਦੇ, ਇਹਨਾਂ ਨੂੰ ਭਰਤੀ ਤੋਂ ਬਾਅਦ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ ਜਾਂ ਦੇਣੀ ਹੀ ਪੈਂਦੀ ਹੈ। ਅੰਦਰੂਨੀ ਭਰਤੀ ਅਧੀਨ ਉਮੀਦਵਾਰਾਂ ਨੂੰ ਕਿਸ ਆਧਾਰ ਤੇ ਨਿਯੁਕਤ ਕੀਤਾ ਜਾਂਦਾ ਹੈ? ਸੀਨੀਅਰਤਾ ਦੇ ਆਧਾਰ ਤੇ ਨਿਯੁਕਤ ਕੀਤਾ ਜਾਂਦਾ ਹੈ। ਕਈ ਵਾਰੀ ਅੰਦਰੂਨੀ ਕੰਪੀਟੀਸ਼ਨ ਵੀ ਹੁੰਦਾ ਹੈ। ਅੰਦਰੂਨੀ ਭਰਤੀ ਦਾ ਕੋਈ ਇੱਕ ਗੁਣ ਲਿਖੋ। ਆਸਾਨ ਵਿਧੀ ਹੈ, ਸੌਖਾ ਸੌਖੇ ਤਰੀਕੇ ਨਾਲ ਭਰਤੀ ਹੋ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਅੰਦਰੂਨੀ ਭਰਤੀ ਦਾ ਕੋਈ ਇੱਕ ਔਗੁਣ ਲਿਖੋ। ਸੀਮਿਤ ਖੇਤਰ ਹੁੰਦਾ ਹੈ, ਯਾਨੀ ਕਿ ਲਿਮਿਟਿਡ ਲੋਕਾਂ ਵਿੱਚੋਂ ਹੀ ਚੁਣਨਾ ਪੈਂਦਾ। ਨੌਕਰਸ਼ਾਹੀ ਦੇ ਮੈਂਬਰ ਸ਼ਾਸਨ ਵਿੱਚ ਕਿਹੜਾ ਗੁਣ ਪੈਦਾ ਕਰਦੇ ਹਨ? ਨੌਕਰਸ਼ਾਹੀ ਦੇ ਮੈਂਬਰ ਸ਼ਾਸਨ ਵਿੱਚ ਨਿਪੁੰਨਤਾ ਪੈਦਾ ਕਰਦੇ ਹਨ, ਐਕਸਪਰਟੀਜ਼ ਪੈਦਾ ਕਰਦੇ ਹਨ। ਅਗਲਾ ਪ੍ਰਸ਼ਨ, ਨੌਕਰਸ਼ਾਹੀ ਦਾ ਪ੍ਰਮੁੱਖ ਕਾਰਜ ਕੀ ਹੈ? ਪ੍ਰਸ਼ਾਸਨ ਚਲਾਉਣਾ ਉਹਨਾਂ ਦਾ ਪ੍ਰਮੁੱਖ ਕਾਰਜ ਹੈ, ਸ਼ਾਸਨ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਰਨ ਕਰਨਾ। ਅਗਲਾ ਪ੍ਰਸ਼ਨ ਹੈ, ਸਰਕਾਰ ਅਤੇ ਜਨਤਾ ਵਿਚਕਾਰ ਕੜੀ ਦਾ ਕੰਮ ਕੌਣ ਕਰਦਾ ਹੈ? ਤੇ ਨੌਕਰਸ਼ਾਹੀ ਕਰਦਾ ਹੈ। ਨੌਕਰਸ਼ਾਹੀ ਸ਼ਾਸਨ ਵਿੱਚ ਕੀ ਬਣਾਈ ਰੱਖਦੀ ਹੈ? ਤੇ ਸ਼ਾਸਨ ਵਿੱਚ ਸਥਿਰਤਾ, ਪਰਮਾਨੈਂਸ, ਕੰਟੀਨਿਊਟੀ ਉਹ ਬਣਾ ਕੇ ਰੱਖਦੀ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਦੀ ਭਰਤੀ ਲਈ ਰਾਜਨੀਤੀ ਉੱਤੇ ਆਧਾਰਿਤ ਵਿਧੀ ਦਾ ਕੀ ਨਾਂ ਹੈ? ਸਪੋਇਲ ਸਿਸਟਮ ਇਹਨੂੰ ਕਿਹਾ ਜਾਂਦਾ ਇੰਗਲਿਸ਼ 'ਚ, spoil system, S P O I L, spoil system, S Y S T E M, ਮਤਲਬ ਆਪਣੀ ਮਰਜ਼ੀ ਨਾਲ ਇਹ ਰਾਜਨੀਤਿਕ ਪਾਰਟੀਆਂ ਫਿਰ ਭਰਤੀ ਕਰਦੀ ਹੈ। ਨੌਕਰਸ਼ਾਹੀ ਦੀ ਭਰਤੀ ਕਿਸ ਵਿਧੀ ਨੂੰ ਖਰਾਬ ਸਿਸਟਮ ਕਿਹਾ ਜਾਂਦਾ ਹੈ? ਸਪੋਇਲ ਸਿਸਟਮ। ਰਾਜਨੀਤੀ ਉੱਤੇ ਆਧਾਰਿਤ ਵਿਧੀ ਨੂੰ ਖਰਾਬ ਸਿਸਟਮ ਕਿਹਾ ਜਾਂਦਾ ਹੈ, ਸਪੋਇਲ ਸਿਸਟਮ। ਪਿਛਲੇ ਪ੍ਰਸ਼ਨ 'ਚ ਵੀ ਅਸੀਂ ਕੀਤਾ ਇਸ ਨੂੰ। ਸਥਾਈ ਕਾਰਜਪਾਲਿਕਾ ਦਾ ਦੂਜਾ ਨਾਂ ਕੀ ਹੈ? ਨੌਕਰਸ਼ਾਹੀ ਇਸ ਦਾ ਨਾਂ ਹੈ, bureaucracy. ਚੰਗੀ ਨੌਕਰਸ਼ਾਹੀ ਦੀ ਕੋਈ ਇੱਕ ਗੁਣ ਲਿਖੋ। ਕਾਰਜ ਕੁਸ਼ਲਤਾ, ਨਿਪੁੰਨਤਾ, ਗੁਪਤਤਾ, ਕਿੰਨੇ ਸਾਰੇ ਪੁਆਇੰਟਸ ਇਸ ਦੇ ਬਣ ਜਾਂਦੇ ਨੇ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਦੀ ਕੋਈ ਇੱਕ ਕਮਜ਼ੋਰੀ ਲਿਖੋ। ਭ੍ਰਸ਼ਟਾਚਾਰ ਇੱਕ ਕਮਜ਼ੋਰੀ ਹੈ, ਰੈੱਡ ਟੇਪਿਜ਼ਮ ਦੂਸਰੀ ਹੈ, ਆਪਣੇ ਨੂੰ ਸ਼੍ਰੇਸ਼ਠ ਸਮਝਣਾ ਤੀਸਰੀ ਕਹਿ ਸਕਦੇ ਹੋ। ਅਗਲੇ ਪ੍ਰਸ਼ਨ ਹੈ, ਖਾਲੀ ਥਾਵਾਂ ਭਰੋ। ਖਾਲੀ ਥਾਵਾਂ, FILL in the blanks. ਪਹਿਲਾ ਪ੍ਰਸ਼ਨ ਹੈ, ਅੰਗਰੇਜ਼ੀ ਭਾਸ਼ਾ ਦਾ ਸ਼ਬਦ bureaucracy ਫ੍ਰੈਂਚ ਅਤੇ ਯੂਨਾਨੀ ਭਾਸ਼ਾ ਦੇ ਜੋੜ ਤੋਂ ਬਣਿਆ ਹੈ। ਫ੍ਰੈਂਚ ਸ਼ਬਦ ਹੈ ਬਿਊਰੋ, ਕ੍ਰੈਸੀ ਸ਼ਬਦ ਜਿਸ ਦਾ ਮਤਲਬ ਹੁੰਦਾ ਟੂ ਰੂਲ, ਉਹ ਯੂਨਾਨੀ ਭਾਸ਼ਾ ਹੈ। ਬਿਊਰੋ ਫ੍ਰੈਂਚ ਭਾਸ਼ਾ ਤੋਂ ਲਿਆ ਗਿਆ, ਰਾਈਟ। ਦੋ ਸ਼ਬਦਾਂ ਤੋਂ ਜੋੜ ਤੋਂ ਬਣਿਆ ਹੈ, ਬਿਊਰੋ ਪਲੱਸ ਕ੍ਰੈਸੀ। ਤੇ ਬਿਊਰੋ ਸ਼ਬਦ ਫ੍ਰੈਂਚ ਭਾਸ਼ਾ ਦਾ ਹੈ, ਕ੍ਰੈਸੀ ਸ਼ਬਦ ਯੂਨਾਨੀ ਭਾਸ਼ਾ ਦਾ ਹੈ, ਗ੍ਰੀਕ ਭਾਸ਼ਾ ਦਾ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਡੈਸ਼ ਸੇਵਾਵਾਂ ਦਾ ਨਾਂ ਦਿੱਤਾ ਗਿਆ ਹੈ। ਅਸੈਨਿਕ ਸੇਵਾਵਾਂ ਦਾ ਨਾਂ ਦਿੱਤਾ ਗਿਆ। ਇਸ ਨੂੰ ਇੰਗਲਿਸ਼ 'ਚ ਸਿਵਲ ਸਰਵਿਸਿਜ਼ ਵੀ ਆਪਾਂ ਕਹਿ ਦਿੰਦੇ। ਕੁਐਸਚਨ ਨੰਬਰ ਤਿੰਨ, ਨੌਕਰਸ਼ਾਹੀ ਦੇ ਮੈਂਬਰ ਆਪਣੇ ਕਾਰਜਾਂ ਵਿੱਚ ਡੈਸ਼ ਹੁੰਦੇ ਹਨ। ਨਿਪੁੰਨ ਹੁੰਦੇ ਹਨ, ਪੇਸ਼ੇਵਰ ਹੁੰਦੇ ਹਨ, ਐਕਸਪਰਟ ਹੁੰਦੇ ਹਨ। ਇਸ ਇੱਕ ਕੁਝ ਵੀ ਇਸ ਤੇ ਇਸ ਦੇ ਵਿੱਚ ਫਿਲ ਕਰ ਸਕਦੇ ਹੋ ਤੁਸੀਂ। ਕੁਐਸਚਨ ਨੰਬਰ ਚਾਰ, ਨੌਕਰਸ਼ਾਹੀ ਦੇ ਢਾਂਚੇ ਵਿੱਚ ਡੈਸ਼ ਦੀ ਤਰਤੀਬ ਹੁੰਦੀ ਹੈ। ਅਹੁਦਿਆਂ ਦੀ ਤਰਤੀਬ ਹੁੰਦੀ ਹੈ, ਪੋਜੀਸ਼ਨ ਦੀ ਤਰਤੀਬ ਹੁੰਦੀ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਦਾ ਕਾਰਜਕਾਲ ਡੈਸ਼ ਹੁੰਦਾ ਹੈ। ਨੌਕਰਸ਼ਾਹੀ ਦਾ ਕਾਰਜਕਾਲ ਪਰਮਾਨੈਂਟ ਹੁੰਦਾ, ਸਥਾਈ ਹੁੰਦਾ, ਇੱਕ ਰਿਟਾਇਰਮੈਂਟ ਦੀ ਏਜ ਹੁੰਦੀ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਕਾਰਜਪਾਲਿਕਾ ਦਾ ਡੈਸ਼ ਹਿੱਸਾ ਹੈ। ਨੌਕਰਸ਼ਾਹੀ ਕਾਰਜਪਾਲਿਕਾ ਦਾ ਡੈਸ਼ ਹਿੱਸਾ ਹੈ, ਪਰਮਾਨੈਂਟ ਹਿੱਸਾ ਐਕਚੁਅਲੀ, ਠੀਕ ਹੈ, ਇਹ ਬਦਲਦੇ ਨਹੀਂ, ਜਦਕਿ ਪੋਲੀਟੀਕਲ ਕਾਰਜਪਾਲਿਕਾ ਜਿਹੜੀ ਬਦਲਦੀ ਰਹਿੰਦੀ ਹੈ। ਅਗਲਾ ਪ੍ਰਸ਼ਨ, ਨੌਕਰਸ਼ਾਹੀ ਦੇ ਮੈਂਬਰ ਡੈਸ਼ ਢਾਂਚੇ ਅਧੀਨ ਕਾਰਜ ਕਰਦੇ ਹਨ। ਸਰਕਾਰੀ ਢਾਂਚੇ ਅੰਦਰ ਕੰਮ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਮੰਤਰੀਆਂ ਨੂੰ ਡੈਸ਼ ਦਿੰਦੇ ਹਨ। ਸਲਾਹ ਦਿੰਦੇ ਹਨ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਨੀਤੀਆਂ ਨੂੰ ਡੈਸ਼ ਕਰਦੇ ਹਨ। ਨੀਤੀਆਂ ਨੂੰ ਲਾਗੂ ਕਰਦੇ ਹਨ, ਇੰਪਲੀਮੈਂਟ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਦੀ ਭਰਤੀ ਲਈ ਡੈਸ਼ ਨਿਸ਼ਚਿਤ ਹੁੰਦੀ ਹੈ। ਯੋਗਤਾ, ਐਲੀਜੀਬਿਲਟੀ ਨਿਸ਼ਚਿਤ ਹੁੰਦੀ ਹੈ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਡੈਸ਼ ਰਾਜਨੀਤੀ ਤੋਂ ਦੂਰ ਰਹਿੰਦੇ ਹਨ।
ਐਕਟਿਵ ਪੋਲਿਟਿਕਸ ਦੂਰ ਰਹਿੰਦੇ ਹਨ, ਯਾਨੀ ਕਿ ਸਰਗਰਮ ਪੋਲਿਟਿਕਸ ਤੋਂ ਦੂਰ ਰਹਿੰਦੇ ਹਨ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਕਾਰਜਪਾਲਿਕਾ ਦਾ ਕਾਰਜਕਾਲ ਡੈਸ਼ ਹੁੰਦਾ ਹੈ, ਅਨਿਸ਼ਚਿਤ ਹੁੰਦਾ ਹੈ, ਅਸਥਿਰ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਰਾਜ ਪ੍ਰਬੰਧ ਦੀ ਡੈਸ਼ ਕਿਹਾ ਜਾਂਦਾ ਹੈ। ਰਾਜ ਪ੍ਰਬੰਧ ਦੀ ਰੀੜ੍ਹ ਦੀ ਹੱਡੀ, ਬੈਕਬੋਨ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸਿੱਧੀ ਭਰਤੀ ਵਿੱਚ ਵਿਅਕਤੀਆਂ ਦੀ ਚੋਣ ਡੈਸ਼ ਦੇ ਆਧਾਰ ਤੇ ਕੀਤੀ ਜਾਂਦੀ ਹੈ। ਵਿਅਕਤੀਆਂ ਦੀ ਚੋਣ ਜਿਹੜੀ ਹੈ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਖੁੱਲ੍ਹੀ ਪ੍ਰਤੀਯੋਗਿਤਾ ਰਾਹੀਂ ਕੀਤੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਡੈਸ਼ ਨੌਕਰਸ਼ਾਹੀ ਕਿਸੇ ਵਿਸ਼ੇਸ਼ ਰਾਜਨੀਤਿਕ ਦਲ ਦੀਆਂ ਨੀਤੀਆਂ ਬਾਰੇ ਵਚਨਬੱਧ ਹੁੰਦੀ ਹੈ। ਠੀਕ ਹੈ, ਵਚਨਬੱਧ ਨੌਕਰਸ਼ਾਹੀ ਦੀ ਗੱਲ ਕਰਦੇ ਇੱਥੇ, ਵਚਨਬੱਧ ਹੁੰਦੀ ਹੈ। ਵਚਨਬੱਧ ਨੌਕਰਸ਼ਾਹੀ ਕਿਸੇ ਵਿਸ਼ੇਸ਼ ਰਾਜਨੀਤਿਕ ਦਲ ਦੀ ਨੀਤੀਆਂ ਬਾਰੇ ਵਚਨਬੱਧ ਹੁੰਦੀ ਹੈ। ਕੁਐਸਚਨ ਨੰਬਰ ਸੋਲਾਂ, ਰਾਜਨੀਤਿਕ ਕਾਰਜਪਾਲਿਕਾ ਦੇ ਮੈਂਬਰ ਪ੍ਰਸ਼ਾਸਨ ਕਲਾ ਵਿੱਚ ਡੈਸ਼ ਨਹੀਂ ਹੁੰਦੇ, ਨਿਪੁੰਨ ਨਹੀਂ ਹੁੰਦੇ ਹਨ। ਤੇ ਕੁਐਸਚਨ ਨੰਬਰ ਸਤਾਰਾਂ, ਰਾਜਨੀਤਿਕ ਕਾਰਜਪਾਲਿਕਾ ਆਪਣੇ ਕਾਰਜਾਂ ਲਈ ਜਨਤਾ ਪ੍ਰਤੀ ਡੈਸ਼ ਹੁੰਦੀ ਹੈ, ਉੱਤਰਦਾਈ ਹੁੰਦੀ ਹੈ, ਜਵਾਬਦੇਹ ਹੁੰਦੀ ਹੈ। ਕੁਐਸਚਨ ਨੰਬਰ ਅਠਾਰਾਂ, ਨੌਕਰਸ਼ਾਹੀ ਸ਼ਾਸਨ ਵਿੱਚ ਡੈਸ਼ ਬਣਾਈ ਰੱਖਦੀ ਹੈ, ਸਥਿਰਤਾ, ਕੰਟੀਨਿਊਟੀ ਬਣਾਈ ਰੱਖਦੀ ਹੈ। ਇਹ ਸੀ ਸਾਡੇ ਫਿਲ ਇਨ ਦਾ ਬਲੈਂਕਸ ਵਾਲੇ ਕੁਐਸਚਨ। ਹੁਣ ਚੱਲਦੇ ਹਾਂ, ਕਰਦੇ ਹਾਂ ਟਰੂ ਅਤੇ ਫਾਲਸ ਵਾਲੇ ਪ੍ਰਸ਼ਨ ਉੱਤਰ। ਟਰੂ ਅਤੇ ਫਾਲਸ ਵਾਲੇ ਪ੍ਰਸ਼ਨ ਉੱਤਰ ਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਸੈਨਿਕ ਸੇਵਾਵਾਂ ਵੀ ਕਿਹਾ ਜਾਂਦਾ ਹੈ, ਤੇ ਇਹ ਫਾਲਸ ਹੈ, ਅਸੈਨਿਕ ਸੇਵਾ ਕਿਹਾ ਜਾਂਦਾ ਹੈ ਇਸ ਨੂੰ। ਅਗਲਾ ਪ੍ਰਸ਼ਨ, ਨੌਕਰਸ਼ਾਹੀ ਸਰਕਾਰੀ ਅਧਿਕਾਰੀਆਂ ਦਾ ਪੇਸ਼ੇਵਰ ਅਤੇ ਨਿਪੁੰਨ ਵਰਗ ਹੁੰਦਾ ਹੈ, ਇਹ ਟਰੂ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਰਾਜਨੀਤਿਕ ਅਧਿਕਾਰੀਆਂ ਦਾ ਸਮੂਹ ਹੁੰਦੀ ਹੈ। ਨੌਕਰਸ਼ਾਹੀ ਰਾਜਨੀਤਿਕ ਅਧਿਕਾਰੀਆਂ ਦਾ ਨਹੀਂ, ਨਹੀਂ ਰਾਜਨੀਤਿਕ ਅਧਿਕਾਰੀ ਨਹੀਂ ਹੁੰਦੇ ਨੇ, ਇਹ ਪੇਸ਼ੇਵਰ ਅਧਿਕਾਰੀ ਹੁੰਦੇ ਨੇ, ਇਹ ਫਾਲਸ ਹੈ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਹੁੰਦੀ ਹੈ, ਇਹ ਸਹੀ ਹੈ, ਟਰੂ ਹੈ। ਅਗਲਾ ਪ੍ਰਸ਼ਨ, ਨੌਕਰਸ਼ਾਹੀ ਕਾਰਜਪਾਲਿਕਾ ਦਾ ਸਥਾਈ ਹੁੰਦਾ ਹੈ, ਇਹ ਵੀ ਟਰੂ ਹੈ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀਆਂ ਦੀ ਭਰਤੀ ਰਾਜਨੀਤਿਕ ਆਧਾਰ ਤੇ ਕੀਤੀ ਜਾਂਦੀ ਹੈ, ਇਹ ਫਾਲਸ ਹੈ। ਠੀਕ ਹੈ, ਅਸੈਨਿਕ ਅਧਿਕਾਰੀਆਂ ਦੀ ਭਰਤੀ ਰਾਜਨੀਤਿਕ ਆਧਾਰ ਤੇ ਨਹੀਂ ਹੁੰਦੀ, ਉਹਨਾਂ ਦੀ ਯੋਗਤਾ ਦੇ ਆਧਾਰ ਤੇ ਖੁੱਲ੍ਹੀ ਪ੍ਰਤੀਯੋਗਿਤਾ ਰਾਹੀਂ ਕੀਤੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀਆਂ ਦੀ ਭਰਤੀ ਦਾ ਅਧਿਕਾਰ ਲੋਕਾਂ ਨੂੰ ਪ੍ਰਾਪਤ ਹੁੰਦਾ ਹੈ, ਇਹ ਫਾਲਸ ਹੈ, ਲੋਕਾਂ ਨੂੰ ਪ੍ਰਾਪਤ ਨਹੀਂ ਹੁੰਦਾ ਹੈ। ਇਹ ਇਹ ਐਕਚੁਅਲੀ ਸੰਘ ਦੁਆਰਾ, ਲੋਕ ਸੇਵਾ ਆਯੋਗ ਦੁਆਰਾ ਕੀਤਾ ਜਾਂਦਾ ਹੈ। ਅਗਲਾ ਪ੍ਰਸ਼ਨ, ਨੌਕਰਸ਼ਾਹੀ ਦੀ, ਦੀ ਮਿਆਦ ਨਿਸ਼ਚਿਤ ਨਹੀਂ ਹੁੰਦੀ ਹੈ, ਇਹ ਵੀ ਫਾਲਸ। ਨੌਕਰਸ਼ਾਹੀ ਦੀ ਮਿਆਦ ਨਿਸ਼ਚਿਤ ਹੁੰਦੀ ਹੈ, ਇੱਕ ਏਜ ਹੁੰਦੀ ਰਿਟਾਇਰਮੈਂਟ ਦੀ, ਅਠਵੰਜਾ ਸਾਲ, ਸੱਠ ਸਾਲ, ਬਾਹਠ ਸਾਲ, ਪੈਂਹਠ ਸਾਲ। ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਗੁਮਨਾਮ ਰੂਪ ਨਾਲ ਕਾਰਜ ਕਰਦੀ ਹੈ, ਇਹ ਟਰੂ ਹੈ, ਇਹਦਾ ਆਨਸਰ ਟਰੂ ਹੈ, ਨੌਵੇਂ ਦਾ ਆਨਸਰ ਟਰੂ ਹੈ, ਸਹੀ ਹੈ।
ਅਗਲਾ ਪ੍ਰਸ਼ਨ ਹੈ, ਨੌਕਰਸ਼ਾਹੀ ਤੋਂ ਬਿਨਾਂ ਪ੍ਰਸ਼ਾਸਨ ਵਿੱਚ ਨਿਰੰਤਰਤਾ ਸੰਭਵ ਹੋ ਸਕਦੀ ਹੈ। ਇਹ ਫਾਲਸ ਹੈ। ਨਿਰੰਤਰਤਾ ਲਈ ਪਰਮਾਨੈਂਸੀ ਚਾਹੀਦੀ ਹੈ, ਪਰਮਾਨੈਂਸੀ ਸਿਰਫ ਨੌਕਰਸ਼ਾਹੀ ਕੋਲ ਹੈ, ਇਸ ਲਈ ਗਲਤ ਹੈ। ਇਹਦਾ ਆਨਸਰ ਗਲਤ ਹੈ, ਗੱਗਾ ਗਲਤ, ਰਾਈਟ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਲੋਕਾਂ ਦੀ ਸ਼ਿਕਾਇਤਾਂ ਨੂੰ ਦੂਰ ਕਰਦੇ ਹਨ। ਇਹ ਸਹੀ ਹੈ, ਸਹੀ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਰਾਜਨੀਤਿਕ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਇਹ ਗਲਤ ਹੈ। ਬਾਰ੍ਹਵੇਂ ਦਾ ਆਨਸਰ ਗਲਤ ਹੈ। ਉਸ ਤੋਂ ਬਾਅਦ ਹੈ ਤੇਰ੍ਹਵਾਂ, ਅਸੈਨਿਕ ਅਧਿਕਾਰੀ ਵਿਦੇਸ਼ੀ ਵਿਦੇਸ਼ਾਂ ਨਾਲ ਕੂਟਨੀਤਿਕ ਸੰਬੰਧ ਸਥਾਪਿਤ ਕਰਦੇ ਹਨ। ਇਹ ਗਲਤ ਹੈ। ਕੂਟਨੀਤਿਕ ਸੰਬੰਧ ਸਥਾਪਿਤ ਕਰਨ ਦਾ ਕੰਮ ਰਾਜਨੀਤਿਕ ਅਧਿਕਾਰੀਆਂ ਦਾ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਅਸੈਨਿਕ ਅਧਿਕਾਰੀ ਮੰਤਰੀਆਂ ਦੁਆਰਾ ਦਿੱਤੀ ਗਈ ਸਲਾਹ ਨੂੰ ਮੰਨਣ ਲਈ ਪਾਬੰਦ ਨਹੀਂ ਹੁੰਦੇ ਹਨ। ਚੌਦ੍ਹਵੇਂ ਦਾ ਪ੍ਰਸ਼ਨ ਹੈ ਗਲਤ। ਅਸੈਨਿਕ ਅਧਿਕਾਰੀ ਨੂੰ ਜੋ ਸਲਾਹ ਦਿੱਤੀ ਜਾਏਗੀ, ਉਹ ਮੰਨਣਗੇ ਉਹ। ਅਗਲਾ ਪ੍ਰਸ਼ਨ, ਰਾਜਨੀਤਿਕ ਕਾਰਜਪਾਲਿਕਾ ਦਾ ਗਠਨ ਰਾਜਨੀਤਿਕ ਆਧਾਰ ਤੇ ਕੀਤਾ ਜਾਂਦਾ ਹੈ। ਸਹੀ ਹੈ ਇਸ ਦਾ ਆਨਸਰ। ਰਾਜਨੀਤਿਕ ਆਧਾਰ ਤੇ ਹੀ ਹੁੰਦੀ ਹੈ। ਹੋਮੋਜੀਨਿਟੀ ਦੇਖੀ ਜਾਂਦੀ ਹੈ, ਪੋਲੀਟੀਕਲ ਪਾਰਟੀ ਦੇਖੀ ਜਾਂਦੀ ਹੈ, ਗਠਬੰਧਨ ਦੇਖੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਕਾਰਜਪਾਲਿਕਾ ਦਾ ਕਾਰਜਕਾਲ ਨਿਸ਼ਚਿਤ ਹੁੰਦਾ ਹੈ। ਇਹ ਗਲਤ ਹੈ। ਇਹ ਨਿਸ਼ਚਿਤ ਨਹੀਂ ਹੁੰਦਾ ਹੈ, ਕਿਸੇ ਤਰ੍ਹਾਂ ਵੇਲੇ ਵੀ ਇਹਨਾਂ ਨੂੰ ਹਟਾ ਸਕਦੇ ਆ ਔਰ ਰਿਮੂਵ ਕੀਤਾ ਜਾ ਸਕਦਾ ਹੈ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਕਾਰਜਪਾਲਿਕਾ ਆਮ ਤੌਰ ਤੇ ਰਾਜ ਪ੍ਰਬੰਧ ਬਾਰੇ ਅਨਾੜੀ ਹੁੰਦੇ ਹਨ। ਇਹ ਸਹੀ ਹੈ, ਕਿਉਂਕਿ ਹਰ ਵਾਰੀ ਕੋਈ ਨਾ ਕੋਈ ਨਵਾਂ ਬੰਦਾ ਆਉਂਦਾ ਹੈ ਔਰ ਨਵਾਂ ਬੰਦੇ ਨੂੰ ਸਿੱਖਣ ਨੂੰ ਬੜਾ ਟਾਈਮ ਲੱਗਦਾ, ਉਹ ਅਨਾੜੀ ਹੁੰਦੇ ਆ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਕਾਰਜਪਾਲਿਕਾ ਦੂਸਰੇ ਦੇਸ਼ਾਂ ਨਾਲ ਕੂਟਨੀਤਿਕ ਸੰਬੰਧ ਸਥਾਪਿਤ ਕਰਦੀ ਹੈ। ਇਹ ਸਹੀ ਹੈ। ਰਾਜਨੀਤਿਕ ਕਾਰਜਪਾਲਿਕਾ ਹੀ ਦੂਸਰੇ ਦੇਸ਼ਾਂ ਨਾਲ ਕੂਟਨੀਤਿਕ ਸੰਬੰਧ ਸਥਾਪਿਤ ਕਰਦੀ ਹੈ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਕਾਰਜਪਾਲਿਕਾ ਦੇ ਬਦਲਣ ਨਾਲ ਸਥਾਈ ਕਾਰਜਪਾਲਿਕਾ ਦਾ ਕਾਰਜਕਾਲ ਵੀ ਬਦਲ ਜਾਂਦਾ ਹੈ। ਇਹ ਗਲਤ ਹੈ। ਉਹਨਾਂ ਦਾ ਕਾਰਜਕਾਲ ਪਰਮਾਨੈਂਟ ਹੁੰਦਾ ਹੈ, ਉਹ ਨਹੀਂ ਬਦਲਦਾ, ਸਿਰਫ ਰਾਜਨੀਤਿਕ ਕਾਰਜਪਾਲਿਕਾ ਹੀ ਬਦਲਦੇ ਹਨ, ਇਹ ਬਦਲਦੇ ਹਨ। ਇਸ ਲਈ ਇਹਦਾ ਆਨਸਰ ਉੱਨੀਵੇਂ ਦਾ ਗਲਤ ਹੈ। ਕੁਐਸਚਨ ਨੰਬਰ ਵੀਹ, ਸਥਾਈ ਕਾਰਜਪਾਲਿਕਾ ਦੇ ਮੈਂਬਰ ਲਈ ਵਿੱਦਿਅਕ ਯੋਗਤਾਵਾਂ ਨਿਸ਼ਚਿਤ ਹੁੰਦੀਆਂ ਹਨ। ਇਹ ਸਹੀ ਹੈ। ਇਹਨਾਂ ਦੇ ਲਈ ਇੱਕ ਐਲੀਜੀਬਿਲਟੀ ਹੁੰਦੀ ਹੈ ਕਿ ਇੰਨੀ ਕੁਆਲੀਫਿਕੇਸ਼ਨ ਚਾਹੀਦੀ, B A, B S C, B Ed ਔਰ ਕੀ ਕਹਿੰਦੇ ਬੀਟੈਕ, ਐਮ ਬੀ ਬੀ ਐਸ, ਕੁਝ ਵੀ ਹੋ ਸਕਦਾ ਹੈ। ਅਗਲਾ ਪ੍ਰਸ਼ਨ ਹੈ, ਸਥਾਈ ਕਾਰਜਪਾਲਿਕਾ ਦੇ ਮੈਂਬਰ ਆਪਣੇ ਕਾਰਜਾਂ ਲਈ ਜਨਤਾ ਪ੍ਰਤੀ ਜ਼ਿੰਮੇਵਾਰ ਹੁੰਦੇ ਹਨ। ਸਥਾਈ ਕਾਰਜਪਾਲਿਕਾ ਜਨਤਾ ਪ੍ਰਤੀ ਜ਼ਿੰਮੇਵਾਰ ਨਹੀਂ ਹੁੰਦੇ ਹਨ। ਇਹ ਗਲਤ ਹੈ। ਜਨਤਾ ਪ੍ਰਤੀ ਜ਼ਿੰਮੇਵਾਰ ਪੋਲੀਟੀਕਲ ਕਾਰਜਪਾਲਿਕਾ ਹੁੰਦੀ ਹੈ, ਰਾਜਨੀਤਿਕ ਕਾਰਜਪਾਲਿਕਾ, ਸਥਾਈ ਕਾਰਜਪਾਲਿਕਾ ਨਹੀਂ। ਤੇ ਇਹ ਸੀ ਆਪਣਾ ਚੈਪਟਰ ਨੌਕਰਸ਼ਾਹੀ। ਤੇ ਇੱਥੇ ਇਹ ਵੀਡੀਓ ਐਂਡ ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਲੈਸਨ 'ਚ। Till then, take care, bye bye.